ਕਿਸੇ ਵੀ ਹੋਰ ਦੇਸ਼ ਦੀ ਯਾਤਰਾ ਲਈ ਫਲਾਈਟ ਰਾਹੀਂ ਜਾਣਾ ਪੈਂਦਾ ਹੈ, ਪਰ ਕੀ ਤੁਸੀਂ ਜਾਣਦੇ ਹੋ, ਹੁਣ ਇੱਕ ਅਜਿਹੀ ਟ੍ਰੇਨ ਵੀ ਆ ਗਈ ਹੈ ਜੋ 21 ਦਿਨਾਂ ਵਿੱਚ 13 ਦੇਸ਼ਾਂ ਦੀ ਯਾਤਰਾ ਕਰਦੀ ਹੈ। ਦਰਅਸਲ ਅੱਜ ਅਸੀਂ ਤੁਹਾਨੂੰ ਦੁਨੀਆ ਦੀ ਸਭ ਤੋਂ ਲੰਮੀ ਰੇਲ ਯਾਤਰਾ ਬਾਰੇ ਦੱਸਾਂਗੇ। ਦੁਨੀਆ ਦੀ ਸਭ ਤੋਂ ਲੰਮੀ ਰੇਲ ਯਾਤਰਾ ਪੁਰਤਗਾਲ ਤੋਂ ਸਿੰਗਾਪੁਰ ਦੀ ਦੂਰੀ ਨੂੰ ਕਵਰ ਕਰਦੀ ਹੈ। ਇਸੇ ਦੌਰਾਨ ਤੁਸੀਂ ਰਸਤੇ ਵਿੱਚ 11 ਦੇਸ਼ਾਂ ਨੂੰ ਦੇਖ ਸਕੋਗੇ। ਇਸ ਦੇ ਨਾਲ ਹੀ ਤੁਹਾਡੀ ਯਾਤਰਾ 21 ਦਿਨਾਂ ਦੀ ਹੋਵੇਗੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਪੁਰਤਗਾਲ ਤੋਂ ਸਿੰਗਾਪੁਰ ਤੱਕ ਚੱਲਣ ਵਾਲੀ ਦੁਨੀਆ ਦੀ ਸਭ ਤੋਂ ਲੰਮੀ ਰੇਲ ਗੱਡੀ 18,755 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਇਸ ਸਮੇਂ ਦੌਰਾਨ 11 ਮੁੱਖ ਸਟਾਪਾਂ ਦੇ ਨਾਲ-ਨਾਲ ਕਈ ਥਾਵਾਂ ਤੇ ਰਾਤ ਦੇ ਠਹਿਰਨ ਦਾ ਮੌਕਾ ਦਿੱਤਾ ਜਾਂਦਾ ਹੈ, ਤਾਂ ਜੋ ਤੁਸੀਂ ਹਰ ਦੇਸ਼ ਅਤੇ ਉਸ ਸਥਾਨ ਦੇ ਸੱਭਿਆਚਾਰ ਅਤੇ ਸੁੰਦਰ ਨਜ਼ਾਰਿਆਂ ਦਾ ਆਨੰਦ ਮਾਣ ਸਕੋ। ਜੇ ਸਰਦੀਆਂ ਦੇ ਵਿੱਚ ਮੌਸਮ ਖਰਾਬ ਹੁੰਦਾ ਹੈ ਤਾਂ ਇਸ ਯਾਤਰਾ ਵਿੱਚ ਥੋੜ੍ਹਾ ਸਮਾਂ ਲੱਗ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਇਸ ਸ਼ਾਨਦਾਰ ਯਾਤਰਾ ਲਈ ਕਿੰਨਾ ਖਰਚਾ ਆਉਂਦਾ ਹੈ। ਹੁਣ ਇਹ ਸਵਾਲ ਹੈ ਕਿ ਜਦੋਂ ਤੁਸੀਂ 13 ਦੇਸ਼ਾਂ ਦੀ ਯਾਤਰਾ ਕਰ ਰਹੇ ਹੋ ਤਾਂ ਕਿੰਨਾ ਖਰਚਾ ਹੋਵੇਗਾ? ਜੇ ਤੁਸੀਂ 13 ਦੇਸ਼ਾਂ ਦੀ ਯਾਤਰਾ ਕਰ ਰਹੇ ਹੋ ਤਾਂ ਬਜਟ ਨੂੰ ਲੈ ਕੇ ਤਣਾਅ ਹੋਣਾ ਆਮ ਗੱਲ ਹੈ, ਪਰ ਤੁਸੀਂ ਇਸ ਯਾਤਰਾ ਨੂੰ ਸਿਰਫ 1350 ਅਮਰੀਕੀ ਡਾਲਰ ਦੇ ਵਿੱਚ ਪੂਰਾ ਕਰ ਸਕੋਗੇ। ਇੰਨੀ ਘੱਟ ਕੀਮਤ ਤੇ ਪੂਰੇ ਮਹਾਦੀਪ ਦਾ ਦੌਰਾ ਕਰਨ ਦਾ ਮੌਕਾ ਅਸਲ ਵਿੱਚ ਕਿਸੇ ਵਧੀਆ ਸੌਦੇ ਤੋਂ ਘੱਟ ਨਹੀਂ ਹੈ। ਇੰਨਾ ਹੀ ਨਹੀਂ, ਇਸ ਪੈਸੇ ਵਿੱਚ ਟਿਕਟ, ਖਾਣਾ, ਰਹਿਣ-ਸਹਿਣ ਅਤੇ ਪੀਣ ਦਾ ਸਮਾਨ ਵੀ ਸ਼ਾਮਲ ਹੈ।